ਪੰਕਜ ਬੰਦਨ। ਸਿਮਰੋ ਅੰਗਦ ਦੁਖ ਨਿਕੰਦਨ।
ਸ੍ਰੀ ਦਾਸ ਹਿਰਦੈ
ਅਮਰਦਾਸ ਹਿਰਦੈ ਨਿਤ ਧਿਆਵੋ, ਹਿਰਦੈ ਨਿਤ।
ਧਿਆਵੋ।
ਸ਼੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ਼੍ਰੀ ਅਰਜਨ ਵਿਗਨਨ ਕੇ ਨਾਸ਼ਕ ਬੇਗਨਨ ਕੇ।
ਜਨਮ ਬਿਗਨ ਕੇ ਬਿਗਨਨ ਕੇ ਨਾਸਕ।
ਹਰ ਗੋਬਿੰਦ ਸ਼ੁਭ ਸੁਮਤ ਪ੍ਰਕਾਸ਼ਕ।
ਪਤ
ਸ਼੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ
ਜੋਰੀ।
ਗੁਰ ਹਰਿ ਕ੍ਰਿਸ਼ਨ ਮਨਾਉ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ।
ਬਹਾਦਰ ਪਰਮ ਕਿਰਪਾਲਾ।
ਗੁਰੂ ਗੋਬਿੰਦ ਸਿੰਘ ਬਿਸਾਲਾ। ਤਰੁ ਤਰਾ ਪਰ ਪੁੰਨ ਪੁੰਨ ਸੀਸਾ, ਵਾਹਿਗੁਰੂ ਪੁੰਨ ਪੁੰਨ ਸੀਸਾ। ਬੰਦੋ ਬਾਰ ਬਾਰ ਜਗਦੀਸ਼ਾ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਬੈਰਾਗ। ਗੁਰੂ ਗ੍ਰੰਥ ਸਾਹਿਬ ਉਦਦ ਬੰਦੋ ਕਰ ਅਨੁ।
ਸਾਹਿਬ ਬੰਦੋ ਕਰ ਅਨੁਰਾਗ।
ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ।
ਜਿਹ ਪ੍ਰਸਾਦ ਸਚ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਨ
ਵਿਨਾਸ਼ਨ ਸੋਏ।
ਕਹਾ ਬੁੱਧ ਪ੍ਰਭ ਤੁਛ ਹਮਾਰੀ।
ਵਰਣ ਨ ਸਕੋ ਮਹਿਮਾ ਜੋ ਤਿਹਾਰੀ।
ਹਮ ਨਾ ਸਕਤ ਕਰ ਸਿਫਤ ਤੁਮਾਰੀ।
ਆਪ ਲੇਹੋ ਹਰ ਕਥਾ ਸੁਧਾਰੀ।
ਹਮ ਨਾ ਸਕਤ ਕਰ ਸਿਫਤ ਤੁਮਾਰੀ। ਆਪ ਲੇਹੋ ਤੁਮ ਕਥਾ ਸੁਧਾਰੀ।
ਆਪ ਲੇਹੋ ਹਰ ਕਥਾ ਸੁਧਾਰੀ।
ਸੁਨ ਬੂਝਿਓ ਕਿਮ ਸੰਤ ਪਛਾਨੋ, ਜਿਸ ਤੇ ਪਿਖ ਕਰ ਸੇਵਾ ਠਾਨੋ। ਤਬ ਸਤਿਗੁਰ ਬਿਦ ਤਾਹਿ ਬਤਾਈ, ਇਕ ਨਿਰਭਤੇ ਅਬਲਾਖ ਉਠਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਚਵਰ ਛਤਰ ਤਖਤ ਦੇ ਮਾਲਕ, ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਦੀਨਾ ਬੰਧੂ ਦੀਨਾ ਨਾਥ, ਨਾਮ ਬਾਣੀ ਦੇ ਸਮੁੰਦਰ, ਕਲਯੁਗ ਦੇ ਤਾਰਣਹਾਰ, ਦਸਾਂ ਪਾਤਸ਼ਾਹੀਆਂ ਦਾ ਆਤਮਿਕ ਸਰੂਪ ਗੁਰਤਾ ਗੱਦੀ ਤੇ ਬਿਰਾਜਮਾਨ ਜਗਤ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ। ਸਤਿਗੁਰਾਂ ਜੀ ਦੀ ਪਾਵਨ ਅਰ ਪਵਿੱਤਰ ਹਜ਼ੂਰੀ ਦੇ ਅੰਦਰ ਸੰਧਿਆ ਸਮੇਂ ਦੇ ਪਾਵਨ ਸੁੰਦਰ ਦੀਵਾਨ ਸਜੇ ਹਨ। ਆਪ ਗੁਰੂ ਕੀਆਂ ਸੰਗਤਾਂ ਨੇ ਬੈਠ ਕਰਕੇ ਬੜੇ ਪ੍ਰੇਮ ਦੇ ਨਾਲ ਰਹਿਰਾਸ ਸਾਹਿਬ ਬਾਣੀ ਦੇ ਨਾਲ ਸਾਂਝ ਪਾਉਣੀ ਕੀਤੀ ਹੈ। ਉਸ ਤੋਂ ਉਪਰੰਤ ਆਓ ਸਾਧ ਸੰਗਤ ਜੀ, ਚੱਲ ਰਹੀ ਲੜੀਵਾਰ ਇਤਿਹਾਸ ਦੀ ਕਥਾ ਮੀਰੀ ਪੀਰੀ ਦੇ ਮਾਲਕ ਦਲ ਭੰਜਨ ਗੁਰ ਸੂਰਮਾ, ਬੜ ਯੋਧਾ ਬਹੁ ਪਰ ਉਪਕਾਰੀ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ। ਅੰਮ੍ਰਿਤਸਰ ਵਿਖੇ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਰੋਜ਼ਾਨਾ ਹੀ ਸਤਿਗੁਰਾਂ ਦੇ ਦੀਵਾਨ ਸਜਦੇ ਹਨ। ਗੁਰੂ ਕੀਆਂ ਸੰਗਤਾਂ ਦੂਰ ਦੂਰ ਤੋਂ ਮਹਾਰਾਜ ਦੇ ਦਰਸ਼ਨਾਂ ਲਈ ਆਉਂਦੀਆਂ ਨੇ। ਜਿਹੋ ਜਿਹੀ ਅਭਿਲਾਖਾ ਮਨ ਦੇ ਵਿੱਚ ਕਾਮਨਾ ਲੈ ਕੇ ਆਉਂਦੀਆਂ ਨੇ, ਸਤਿਗੁਰੂ ਜੀ ਸਾਰੀਆਂ ਸੰਪੂਰਨ ਕਰ ਦਿੰਦੇ ਹਨ। ਅਕਾਲ ਪੁਰਖ ਪਰਮੇਸ਼ਰ ਦਾ ਰੂਪ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਜੋਤ ਛੇਵੇਂ ਰੂਪ ਦੇ ਵਿੱਚ ਵਿਚਰ ਰਹੀ ਹੈ। ਬੜੀ ਨੌਜਵਾਨ ਵਾਲੀ ਸਤਿਗੁਰਾਂ ਦੀ ਉਮਰ ਹੈ ਤੇ ਕਈ ਜਿਹੜੇ ਸਿੱਖ ਨੇ ਉਹਨਾਂ ਦੇ ਜੋ ਮਨ ਦੇ ਭਾਵ ਹੁੰਦੇ ਨੇ, ਮਨ ਦੇ ਪ੍ਰਸ਼ਨ ਹੁੰਦੇ ਨੇ, ਕਿਉਂਕਿ ਸਾਧ ਸੰਗਤ ਜੀ ਮਨ ਦੇ ਵਿੱਚ ਕੋਈ ਸ਼ੰਕਾ ਆਵੇ, ਕੋਈ ਸਵਾਲ ਆਵੇ ਤਾਂ ਉਸੇ ਸਮੇਂ ਨਿਵਰਤ ਕਰ ਲੈਣਾ ਚਾਹੀਦਾ ਹੈ।
ਤੇ ਉਸੇ ਪ੍ਰਕਾਰ ਗੁਰਸਿੱਖ ਆ ਕੇ ਮਹਾਰਾਜ ਦੇ ਕੋਲੋਂ ਪ੍ਰਸ਼ਨ ਪੁੱਛਦੇ ਨੇ ਤੇ ਮਹਾਰਾਜ ਉੱਤਰ ਦੇਈ ਜਾਂਦੇ ਨੇ। ਸਤਿਗੁਰਾਂ ਦੇ ਕੋਲ ਇੱਕ ਸਿੱਖ ਆਏ ਨੇ, ਭਾਈ ਤੀਰਥਾ ਜੀ। ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ, ਮੱਥਾ ਟੇਕਿਆ। ਮਹਾਰਾਜ ਨੇ ਪ੍ਰਸੰਨ ਹੋ ਕੇ ਬਚਨ ਕੀਤੇ। ਸਤਿਗੁਰੂ ਕਹਿਣ ਲੱਗੇ, ਭਾਈ ਤੀਰਥ ਜੀ, ਆਪ ਜੀ ਆਪਣੇ ਨਗਰ ਦੇ ਵਿੱਚ, ਇਲਾਕੇ ਵਿੱਚ ਜਾਓ, ਉੱਥੇ ਸਾਧ ਸੰਗਤ ਦੀ ਸੇਵਾ ਕਰੋ, ਸਾਧੂਆਂ ਨੂੰ ਪ੍ਰਸ਼ਾਦਾ ਛਕਾਓ, ਉਹਨਾਂ ਨੂੰ ਰਹਿਣ ਲਈ ਕੋਈ ਆਸਣ, ਕੋਈ ਸਰਾਂ ਬਣਾ ਕੇ ਦਿਓ, ਉਹਨਾਂ ਲਈ ਰਹਿਣ ਦਾ ਪ੍ਰਬੰਧ ਕਰੋ। ਜਿਨ੍ਹਾਂ ਕੋਲ ਪਹਿਨਣ ਲਈ ਵਸਤਰ ਨਹੀਂ ਨੇ, ਉਹਨਾਂ ਨੂੰ ਵਸਤਰ ਮੁਹੱਈਏ ਕਰਵਾਓ। ਮਹਾਰਾਜ ਨੇ ਜਦੋਂ ਇਹ ਬਚਨ ਕਹੇ ਤੇ ਅੱਗੋਂ ਭਾਈ ਤੀਰਥ ਜੀ ਕੀ ਕਹਿੰਦੇ ਨੇ, ਆਓ ਉਹ ਪਾਵਨ ਕਥਾ ਸਰਵਣ ਕਰੀਏ, ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰੀ ਲਵਾਈਏ, ਆਪਣੀਆਂ ਸੁਰਤੀਆਂ ਬਿਰਤੀਆਂ ਨੂੰ ਸਾਧ ਸੰਗਤ ਜੀ ਉਸੇ ਸਥਾਨ ਦੇ ਉੱਤੇ ਲੈ ਚੱਲੀਏ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਸਿੰਘਾਸਨ ਦੇ ਉੱਤੇ ਵਿਰਾਜਮਾਨ ਨੇ। ਸਾਹਮਣੇ ਭਾਈ ਤੀਰਥ ਜੀ ਹੱਥ ਜੋੜ ਕੇ ਖਲੋਤੇ ਹੋਏ ਨੇ। ਗੁਰੂ ਤੇ ਸਿੱਖ ਦੀ ਆਪਸ ਦੇ ਵਿੱਚ ਵਾਰਤਾਲਾਪ ਉਹ ਸਰਵਣ ਕਰੋ, ਪ੍ਰੇਮ ਨਾਲ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ। ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ।
ਸੁਨ ਬੁਝਿਓ ਕਿਮ ਸੰਤ ਪਛਾਨੋ,
ਭਾਈ ਤੀਰਥ ਜੀ ਕਹਿਣ ਲੱਗੇ, ਮਹਾਰਾਜ ਤੁਹਾਡਾ ਬਚਨ ਸਿਰ ਮੱਥੇ ਤੇ ਹੈ, ਪਰ ਮਹਾਰਾਜ ਤੁਸੀਂ ਕਹਿ ਰਹੇ ਹੋ ਕਿ ਸੰਤਾਂ ਦੀ ਸੇਵਾ ਕਰਨੀ ਹੈ, ਪਰ ਮਹਾਰਾਜ ਮੈਂ ਸੰਤ ਨੂੰ ਪਛਾਣਾਂਗਾ ਕਿਵੇਂ? ਅੱਜ ਸਾਧ ਸੰਗਤ ਜੀ ਸਾਡਿਆਂ ਵਿੱਚੋਂ ਵੀ ਬਹੁਤਿਆਂ ਦਾ ਇਹੀ ਸਵਾਲ ਹੁੰਦਾ ਹੈ। ਗੁਰਬਾਣੀ ਕਹਿੰਦੀ ਹੈ ਕਿ ਸਾਧੂ ਦੀ, ਸੰਤ ਦੀ ਸੰਗਤ ਕਰਨੀ ਚਾਹੀਦੀ ਹੈ, ਉਦੋਂ ਨੀਵਾਂ ਹੋ ਕੇ ਚੱਲਣਾ ਚਾਹੀਦਾ ਹੈ, ਉਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ। ਪਰ ਸੰਤ ਹੈ ਕੌਣ ਨੇ, ਉਹਦੇ ਬਾਰੇ ਪਤਾ ਕਿਵੇਂ ਲੱਗੇ? ਸੰਤ ਨੂੰ ਪਛਾਣਾਂਗਾ ਕਿਵੇਂ? ਸੰਤ ਦੀਆਂ ਕੁਝ ਨਿਸ਼ਾਨੀਆਂ ਹੋਣਗੀਆਂ। ਸੰਤ ਦੇ ਜਿਹੜੇ ਸ਼ਾਬਦਿਕ ਅਰਥ ਹੁੰਦੇ ਨੇ ਸਾਧ ਸੰਗਤ ਜੀ, ਸ਼ਾਂਤੀ, ਜਿਹਦਾ ਮਨ ਸ਼ਾਂਤ ਹੋ ਜਾਂਦਾ ਹੈ, ਮਨ ਇਕਾਗਰ ਹੋ ਜਾਂਦਾ ਹੈ, ਉਹਨੂੰ ਸੰਤ ਕਿਹਾ ਜਾਂਦਾ ਹੈ। ਭਾਈ ਤੀਰਥ ਜੀ ਕਹਿਣ ਲੱਗੇ, ਸਤਿਗੁਰੂ ਜੀ ਮੈਂ ਸੰਤਾਂ ਦੀ ਸੇਵਾ ਕਰਾਂਗਾ, ਪਰ ਮੈਂ ਸੰਤ ਨੂੰ ਪਛਾਣਾਂਗਾ ਕਿਵੇਂ? ਇਹ ਗੱਲ ਨੂੰ ਕਿਵੇਂ ਜਾਣਾਂਗਾ ਕਿ ਕੌਣ ਸੰਤ ਹੈ?
ਜਿਸ ਤੇ ਬਿਖ ਕਰ ਸੇਵਾ ਠਾਨੋ।
ਮਹਾਰਾਜ ਮੈਂ ਜਿਹਦੀ ਸੇਵਾ ਕਰਾਂ, ਤੁਹਾਡਾ ਬਚਨ ਮੰਨਾਂ, ਉਸ ਸੰਤ ਦੀ ਸੇਵਾ ਕਰਕੇ ਉਹਨੂੰ ਲੰਗਰ ਪ੍ਰਸ਼ਾਦਾ ਛਕਾਵਾਂ, ਉਹਦੇ ਪ੍ਰਤੀ ਸ਼ਰਧਾ ਭਾਵਨਾ ਰੱਖਾਂ, ਉਸ ਸੰਤ ਦਾ ਮੈਨੂੰ ਪਤਾ ਕਿਵੇਂ ਲੱਗੇਗਾ?
ਤਬ ਸਤਿਗੁਰ ਬਿਧ ਤਾਹਿ ਬਤਾਈ।
ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਇੱਕ ਵਿਧੀ ਦੱਸੀ ਹੈ, ਇੱਕ ਸਾਖੀ ਸੁਣਾਈ ਹੈ ਮਹਾਰਾਜ ਨੇ ਉਸ ਗੁਰਸਿੱਖ ਨੂੰ।
ਇਕ ਨਿਰਪ ਕੇ ਅਬਲਾਖ ਉਠਾਈ।
ਮਹਾਰਾਜ ਕਹਿਣ ਲੱਗੇ ਕਿ ਇੱਕ ਰਾਜਾ ਸੀ ਭਾਈ ਤੀਰਥ ਜੀ, ਉਹਦੇ ਮਨ ਦੇ ਵਿੱਚ ਇਹ ਭਾਵਨਾ ਪੈਦਾ ਹੋਈ,
ਕਿਮ ਹੇਰੈ ਹੰਸਨ ਕੋ ਨੈਣ।
ਉਹਦੇ ਮਨ ਦੇ ਵਿੱਚ ਆ ਗਿਆ ਕਿ ਮੈਂ ਹੰਸਾਂ ਦੇ ਦਰਸ਼ਨ ਕਰਾਂ। ਜਿਹੜੇ ਹੰਸ ਹੁੰਦੇ ਨੇ, ਮੋਤੀ ਚੁਗਦੇ ਨੇ, ਹੀਰੇ ਚੁਗਦੇ ਨੇ, ਉਹਨਾਂ ਹੰਸਾਂ ਦੇ ਮੈਂ ਦਰਸ਼ਨ ਕਰਾਂ, ਉਹਨਾਂ ਨੂੰ ਵੇਖਾਂ ਆਪਣੀ ਅੱਖਾਂ ਦੇ ਨਾਲ। ਇੱਕ ਰਾਜੇ ਨੇ ਮਨ ਦੇ ਵਿੱਚ ਇੱਕ ਕਾਮਨਾ ਕੀਤੀ
ਖਗ ਗਨ ਕੋ ਸੇਵਨ ਕਰ ਐਨ।
ਤੇ ਉਹਨਾਂ ਨੇ ਆਪਣੇ ਸੇਵਕਾਂ ਨੂੰ, ਰਾਜੇ ਨੇ ਜਿਹੜੇ ਉਹਦੇ ਵਜ਼ੀਰ ਸਨ, ਜਿਹੜੇ ਦਾਸ ਸਨ, ਉਹਨਾਂ ਸਾਰਿਆਂ ਦੀਆਂ ਡਿਊਟੀਆਂ ਲਗਾ ਦਿੱਤੀਆਂ।
ਬ੍ਰਿੰਦ ਚੋਗ ਸਭ ਬਿਧ ਕੀ ਪਾਵੈ।
ਉਸ ਰਾਜੇ ਨੇ ਕਹਿੰਦੇ ਆਪਣੇ ਵਿਹੜੇ ਦੇ ਵਿੱਚ ਚੋਗਾ ਖਿਲਾਰਨਾ ਸ਼ੁਰੂ ਕਰ ਦਿੱਤਾ। ਪੰਛੀਆਂ ਦੇ ਲਈ ਬਹੁਤ ਸਾਰਾ ਜਿਹੜਾ ਚੋਗਾ ਆਪਣੇ ਵਿਹੜੇ ਦੇ ਵਿੱਚ ਖਿਲਾਰ ਦੇਣਾ ਤੇ ਕੁਰਸੀ ਦੇ ਉੱਤੇ, ਸਿੰਘਾਸਨ ਦੇ ਉੱਤੇ ਬੈਠ ਕੇ ਰਾਜੇ ਨੇ ਉਹਨਾਂ ਪੰਛੀਆਂ ਨੂੰ ਵੇਖਣਾ।
ਦੇਸ ਵਿਦੇਸਨ ਤੇ ਖਗ ਆਵੈ।
ਤੇ ਉਹ ਚੋਗਾ ਕਹਿੰਦੇ ਬਹੁਤ ਜ਼ਿਆਦਾ ਹੁੰਦਾ ਸੀ। ਤੇ ਸਾਧ ਸੰਗਤ ਜੀ, ਰਾਜੇ ਦੇ ਘਰ ਦਾ ਜਿਹੜਾ ਚੋਗਾ ਹੋਵੇਗਾ ਆਮ ਨਹੀਂ ਹੋਵੇਗਾ, ਅਜਿਹਾ ਚੋਗਾ ਹੋਵੇਗਾ ਜਿਹੜਾ ਆਮ ਮਨੁੱਖਾਂ ਲਈ ਛਕਣ ਲਈ ਹੁੰਦਾ। ਤੇ ਕਹਿੰਦੇ ਰਾਜੇ ਨੇ ਜਦੋਂ ਚੋਗਾ ਦੇਣਾ ਤੇ ਉਹ ਪੰਛੀ ਜਿਹੜੇ ਪਹਿਲੇ ਦਿਨ 10, ਉਹ ਤੋਂ ਬਾਅਦ ਸੌਆਂ ਦੀ ਗਿਣਤੀ ਵਿੱਚ, ਹਜ਼ਾਰਾਂ ਦੀ ਗਿਣਤੀ ਵਿੱਚ ਉਹਦੇ ਕੋਲ ਪੰਛੀ ਆਉਣ ਲੱਗ ਪਏ, ਤਰ੍ਹਾਂ ਤਰ੍ਹਾਂ ਦੇ ਪੰਛੀ। ਇਸ ਪ੍ਰਕਾਰ ਸਾਰਾ ਜਿਹੜਾ ਉਹਦਾ ਬਾਗ ਸੀ, ਬਗੀਚਾ, ਵਿਹੜਾ ਸੀ, ਉਹ ਭਰ ਜਾਂਦਾ ਸੀ ਪੰਛੀਆਂ ਦੇ ਨਾਲ।
ਚੁਗੈ ਚੋਗ ਅਰ ਜਿਸ ਵਿਸਤਾਰੈ।
ਤੇ ਉਹ ਸਾਰੇ ਜਿਹੜੇ ਪੰਛੀ ਹਨ ਉਹ ਆ ਕੇ ਚੋਗਾ ਚੁਗਦੇ ਨੇ ਉਸ ਰਾਜੇ ਦੇ ਵਿਹੜੇ ਦੇ ਵਿੱਚੋਂ। ਚੋਗਾ ਚੁੱਕ ਕੇ ਤੇ ਸਾਰੇ ਧੰਨਵਾਦ ਕਰਦੇ ਨੇ ਰਾਜੇ ਦਾ।
ਮਾਨ ਸਰੋਵਰ ਲਾਗ ਸਧਾਰੈ।
ਤੇ ਕਹਿੰਦੇ ਇਹ ਗੱਲ ਪੰਛੀਆਂ ਦੇ ਵਿੱਚ ਫੈਲਦੀ ਫੈਲਦੀ ਤੇ ਮਾਨ ਸਰੋਵਰ ਤੱਕ ਪਹੁੰਚ ਗਈ। ਜਿਹੜੇ ਹੰਸਾਂ ਦਾ ਨਿਵਾਸ ਜ਼ਿਆਦਾਤਰ ਸਾਧ ਸੰਗਤ ਜੀ ਉਹ ਸਰੋਵਰਾਂ ਦੇ ਵਿੱਚ, ਕਹਿਣ ਤੋਂ ਭਾਵ ਕਿ ਸ਼ੁੱਧ ਪਾਣੀ ਦੇ ਵਿੱਚ ਹੁੰਦਾ। ਜਿਹੜੇ ਹੰਸ ਹੁੰਦੇ ਨੇ ਉਹ ਵੀ ਪਾਣੀ ਦੇ ਨਜ਼ਦੀਕ ਰਹਿੰਦੇ ਨੇ, ਜਿਹੜੇ ਬਗਲੇ ਹੁੰਦੇ ਨੇ ਉਹ ਵੀ ਪਾਣੀ ਦੇ ਨਜ਼ਦੀਕ ਰਹਿੰਦੇ ਨੇ।
ਕਹਿੰਦੇ ਇਹ ਗੱਲ ਹੰਸਾਂ ਦੇ ਕੰਨਾਂ ਤੱਕ ਪਹੁੰਚ ਗਈ ਕਿ ਇੱਕ ਰਾਜਾ ਜੀ ਬੜੇ ਧਰਮੀ ਹਨ, ਪੰਛੀਆਂ ਦੇ ਚੋਗੇ ਲਈ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੋਇਆ ਹੈ।
ਸੁਨ ਹੰਸਨ ਸਭ ਬਿਖੈ ਬਖਾਨਾ।
ਕਹਿੰਦੇ ਹੰਸਾਂ ਦੇ ਵਿੱਚ ਗੱਲ ਚੱਲ ਪਈ, ਕਹਿੰਦੇ ਅਸੀਂ ਵੀ ਜਾ ਕੇ ਉੱਥੇ ਚੋਗਾ ਚੁਗੀਏ, ਤਰ੍ਹਾਂ ਤਰ੍ਹਾਂ ਦੇ ਪੰਛੀਆਂ ਨੂੰ ਵੇਖੀਏ, ਰਾਜੇ ਦੇ ਘਰ ਦਾ ਚੋਗਾ ਅਸੀਂ ਵੀ ਚੱਖੀਏ।
ਹਮ ਵੀ ਚਲੈ ਨਰਿੰਦ ਸਥਾਨਾ।
ਤੇ ਇਸ ਪ੍ਰਕਾਰ ਹੰਸਾਂ ਨੇ ਆਪਸ ਦੇ ਵਿੱਚ ਸਲਾਹ ਕੀਤੀ ਤੇ ਕਹਿੰਦੇ ਇੱਕ ਜਿਹੜਾ ਜੋੜਾ ਹੰਸ ਤੇ ਹੰਸਣੀ, ਉਹਨਾਂ ਨੇ ਰਾਜੇ ਦੇ ਦਰਬਾਰ ਦੇ ਵੱਲ ਜਾਣ ਦਾ ਮਨ ਬਣਾਇਆ ਭਾਈ ਤੀਰਥ ਜੀ।
ਤੇ ਉਰ ਸਦਾ ਜਾਏ ਵਧਾਵੈ।
ਤੇ ਉਹਨਾਂ ਨੇ ਮਨ ਵਿੱਚ ਸੋਚਿਆ ਅਸੀਂ ਜਾਵਾਂਗੇ, ਨਾਲੇ ਤਾਂ ਰਾਜੇ ਦੇ ਦਰਬਾਰ ਦੇ ਦਰਸ਼ਨ ਕਰਾਂਗੇ, ਤਰ੍ਹਾਂ ਤਰ੍ਹਾਂ ਦੇ ਪੰਛੀਆਂ ਨੂੰ ਵੇਖਾਂਗੇ, ਉਹਦੇ ਘਰ ਦਾ ਚੋਗਾ ਚੁਗਾਂਗੇ।
ਜਿਸ ਤੇ ਨਿਤ ਖਗ ਚੋਗ ਚੁਗਾਵੈ।
ਜਿਹੜਾ ਚੋਗ ਚੁਗਾਉਂਦਾ ਹੈ ਰਾਜਾ, ਅਸੀਂ ਵੇਖਾਂਗੇ ਜਾ ਕੇ ਕਿਹੋ ਜਿਹਾ ਚੋਗਾ ਹੁੰਦਾ, ਕੀ ਚੋਗਾ ਚੁਗਾਉਂਦਾ। ਇਸ ਪ੍ਰਕਾਰ ਉਹ ਇੱਕ ਜੋੜੇ ਨੇ ਆਪਸ ਵਿੱਚ ਸਲਾਹ ਕੀਤੀ।
ਤਬ ਹੰਸਨ ਕੀ ਜੋਰੀ ਆਏ।
ਤੇ ਕਹਿੰਦੇ ਇਸ ਪ੍ਰਕਾਰ ਹੰਸਾਂ ਦੀ ਇੱਕ ਜੋੜੀ ਉਡਾਰੀ ਮਾਰ ਕੇ ਉਸ ਅਸਥਾਨ ਦੇ ਉੱਤੇ ਆ ਗਈ।
ਆਪਣ ਸਰੂਪ ਜੋ ਦੀਨ ਦਿਖਾਏ।
ਤੇ ਉਹਨਾਂ ਨੂੰ ਵੇਖ ਕੇ ਜਿਹੜੇ ਹੰਸ ਆਉਂਦੇ ਨੇ ਵੱਖਰੇ ਪਛਾਣੇ ਜਾਂਦੇ ਨੇ, ਬੜੇ ਸੁੰਦਰ ਹੁੰਦੇ ਨੇ, ਵੇਖਣ ਨੂੰ ਪਤਾ ਲੱਗ ਜਾਂਦਾ ਕਿ ਵੱਖਰੇ ਪੰਛੀ ਲੱਗਦੇ ਨੇ। ਤੇ ਸਾਧ ਸੰਗਤ ਜੀ ਜਿਹੜੇ ਜਾਣਕਾਰੀ ਰੱਖਦੇ ਨੇ ਉਹ ਹਾਵ ਭਾਵ ਦੇਖ ਕੇ ਸਮਝ ਜਾਂਦੇ ਨੇ ਕਿਹੋ ਜਿਹਾ ਪੰਛੀ ਹੈ, ਕੀ ਇਹਦੇ ਲੱਛਣ ਨੇ। ਤੇ ਜਿਹੜੇ ਸਿਆਣੇ ਵਜ਼ੀਰ ਸਨ ਉਹਨਾਂ ਨੇ ਹੰਸਾਂ ਨੂੰ ਵੇਖ ਕੇ ਪਛਾਣ ਲਿਆ।
ਪਿਖ ਲੋਕਣ ਤਬ ਜਾਏ ਸੁਨਾਇਓ।
ਤੇ ਉਹਨਾਂ ਵਜ਼ੀਰਾਂ ਨੇ ਜਾ ਕੇ, ਕਿਉਂਕਿ ਕਾਫੀ ਇਲਾਕੇ ਦੇ ਵਿੱਚ ਫੈਲਿਆ ਹੋਇਆ ਸੀ ਚੋਗਾ ਰਾਜੇ ਦਾ, ਤੇ ਉਹ ਜਦੋਂ ਇੱਕ ਕੋਨੇ ਦੇ ਵਿੱਚ ਬੈਠ ਕੇ ਚੋਗੇ ਲਈ ਬੈਠ ਗਏ ਹੰਸ ਤੇ ਹੰਸਣੀ, ਤੇ ਵਜ਼ੀਰਾਂ ਨੇ ਵੇਖ ਲਿਆ ਕਿ ਇਹ ਤਾਂ ਹੰਸ ਹੀ ਲੱਗਦੇ ਨੇ। ਤੇ ਉਹਨਾਂ ਨੇ ਜਾ ਕੇ ਰਾਜੇ ਨੂੰ ਇਹ ਗੱਲ ਦੱਸੀ ਕਿ ਰਾਜਾ ਜੀ, ਉਹ ਫਲਾਣੀ ਥਾਂ ਦੇ ਉੱਤੇ, ਉਹ ਕੋਨੇ ਦੇ ਉੱਤੇ ਹੰਸਾਂ ਦਾ ਜੋੜਾ ਬੈਠਾ ਹੋਇਆ ਹੈ।
ਹਰਖਤ ਨਿਰਪ ਮੁਕਤਾ ਪੈ ਲਿਆਇਓ।
ਤੇ ਕਹਿੰਦੇ ਰਾਜਾ ਬੜਾ ਖੁਸ਼ ਹੋਇਆ। ਰਾਜੇ ਨੇ ਵੇਖਿਆ, ਜਦੋਂ ਸੁਣਿਆ ਕਿ ਹੰਸਾਂ ਦੀ ਜੋੜੀ ਆ ਗਈ ਹੈ, ਮੇਰੀ ਭਾਵਨਾ ਪੂਰੀ ਹੋਵੇਗੀ, ਬੜਾ ਪ੍ਰਸੰਨ ਹੋਇਆ।
ਧਰਿਓ ਅਗਾਰੀ ਤਿਨ ਤੇ ਤਿਨ ਕੇ ਜਾਏ।
ਤੇ ਉਹ ਜਾ ਕੇ ਉਹਨਾਂ ਦੇ ਕੋਲ ਪਹੁੰਚ ਗਿਆ ਵੇਖਣ ਦੇ ਲਈ।
ਤਜ ਪਾਣੀ ਮੈਂ ਲੀਨ ਸਖਾਏ।
ਤੇ ਕਹਿੰਦੇ ਹੰਸਾਂ ਦਾ ਸਾਧ ਸੰਗਤ ਜੀ ਜਿਹੜਾ ਚੋਗਾ ਹੁੰਦਾ ਹੈ, ਹੰਸਾਂ ਹੀਰਾ ਮੋਤੀ ਚੁਗਣਾ, ਬਗ ਡੱਡਾ ਭਾਲਣ ਜਾਏ। ਹੰਸ ਤੇ ਜਿਹੜੇ ਬਗਲੇ ਹੁੰਦੇ ਨੇ ਵੇਖਣ ਨੂੰ ਇੱਕੋ ਜਿਹੇ ਜਾਪਦੇ ਨੇ, ਦੋਵੇਂ ਚਿੱਟੇ ਰੰਗ ਦੇ ਹੁੰਦੇ ਨੇ।
ਪਰ ਕਹਿੰਦੇ ਇਹਨਾਂ ਦੇ ਵਿੱਚ ਜਿਹੜੀ ਚੁਗਣ ਦੀ ਭਾਵਨਾ ਵੱਖਰੀ ਹੁੰਦੀ ਹੈ। ਸਮੁੰਦਰ ਦੇ ਵਿੱਚੋਂ ਸਾਧ ਸੰਗਤ ਜੀ ਜਿਹੜੇ ਮੋਤੀ ਆਉਂਦੇ ਨੇ, ਜਿਹੜੇ ਮਹਿੰਗੇ ਮਹਿੰਗੇ ਮੋਤੀ ਆਉਂਦੇ ਨੇ, ਉਹਨਾਂ ਮੋਤੀਆਂ ਦਾ ਇਹ ਚੋਗਾ ਚੁਗਦੇ ਨੇ ਹੰਸ। ਉਹ ਜਿਹੜੇ ਮੋਤੀ ਨੇ ਉਹਨਾਂ ਨੂੰ ਆਪਣੀ ਜੀਭ ਦੇ ਥੱਲੇ ਰੱਖ ਕੇ ਉਹਦਾ ਸਵਾਦ ਲੈਂਦੇ ਨੇ। ਤੇ ਇਸ ਪ੍ਰਕਾਰ ਜਿਹੜਾ ਬਗਲਾ ਹੁੰਦਾ ਉਹ ਡੱਡੀਆਂ ਮੱਛੀਆਂ ਖਾਂਦਾ। ਤੇ ਅਕਾਲ ਪੁਰਖ ਪਰਮੇਸ਼ਰ ਨੇ ਹੰਸ ਦੀ ਚੁੰਝ ਦੇ ਵਿੱਚ ਐਸੀ ਸ਼ਕਤੀ ਪਾਈ ਹੁੰਦੀ ਹੈ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਦੇ ਸਮੇਂ ਦੇ ਸਿੱਖ ਹੋਏ ਨੇ ਭਾਈ ਪਾਰੋ ਜੁਲਕਾ ਜੀ। ਸਤਿਗੁਰਾਂ ਨੇ ਉਹਨਾਂ ਨੂੰ ਉਪਾਧੀ ਬਖਸ਼ੀ ਹੈ ਭਾਈ ਪਾਰੋ ਜੁਲਕਾ ਜੀ ਪਰਮਹੰਸ। ਹੰਸ ਦੀ ਚੁੰਝ ਦੇ ਵਿੱਚ ਐਸੀ ਸ਼ਕਤੀ ਹੈ, ਤੁਸੀਂ ਹੰਸ ਨੂੰ 1 ਕਿਲੋ ਦੁੱਧ ਦੇ ਵਿੱਚ ਚਾਹੇ 10 ਲੀਟਰ ਪਾਣੀ ਮਿਲਾ ਕੇ ਦੇ ਦਿਓ, ਉਹ ਦੁੱਧ ਦੁੱਧ ਛਕ ਜਾਂਦਾ ਤੇ ਪਾਣੀ ਨੂੰ ਛੱਡ ਦਿੰਦਾ, ਪਾਣੀ ਨੂੰ ਵੱਖਰਾ ਕਰ ਦਿੰਦਾ, ਦੁੱਧ ਛਕ ਜਾਂਦਾ। ਪਰਮੇਸ਼ਰ ਦੀ ਖੇਡ ਐਸੀ ਬਣੀ ਹੋਈ ਹੈ। ਤੇ ਕਹਿੰਦੇ ਉਹ ਜਿਹੜੇ ਹੰਸ ਨੇ, ਜਿਹੜਾ ਜੋੜਾ ਆਇਆ ਹੋਇਆ ਰਾਜੇ ਦੇ ਦਰਬਾਰ ਦੇ ਵਿੱਚ, ਰਾਜੇ ਨੇ ਉਹਨਾਂ ਦੇ ਚੁਗਣ ਲਈ ਜਿਹੜੇ ਮੋਤੀ ਨੇ ਉਹ ਲਿਆਂਦੇ ਨੇ ਥਾਲ ਦੇ ਵਿੱਚ, ਤੇ ਪਾਣੀ ਦੇ ਵਿੱਚ ਦੁੱਧ ਮਿਲਾ ਕੇ ਲਿਆਇਆ ਵੇਖਣ ਲਈ। ਹਾਂਜੀ।
ਗੋਲ ਅਮੋਲਕ ਮੁਕਤਾ ਜਾਲ।
ਤੇ ਕਹਿੰਦੇ ਉਹਨਾਂ ਨੇ ਜਿਹੜੇ ਮੋਤੀ ਸਨ ਬੇਸ਼ਕੀਮਤੀ, ਉਹ ਆਪਣੇ ਮੂੰਹ ਦੇ ਵਿੱਚ ਧਾਰਨ ਕਰ ਲਏ, ਤੇ ਮੁਖ ਦੇ ਵਿੱਚ ਜਿਹੜੇ ਪਹਿਲੇ ਮੋਤੀ ਰੱਖੇ ਹੋਏ ਸੀ, ਇੱਕ ਮੋਤੀ ਹੰਸ ਨੇ ਰੱਖਿਆ ਸੀ ਤੇ ਇੱਕ ਹੰਸਣੀ ਨੇ ਰੱਖਿਆ ਸੀ। ਹੁਣ ਨਵਾਂ ਮੋਤੀ ਜਦੋਂ ਚੁਗਣਾ ਤੇ ਪੁਰਾਣਾ ਮੂੰਹ ਚੋਂ ਕੱਢਣਾ ਪਏਗਾ। ਤੇ ਉਹਨਾਂ ਨੇ ਜਿਹੜਾ ਪੁਰਾਣਾ ਮੋਤੀ ਉਹ ਮੂੰਹ ਦੇ ਵਿੱਚੋਂ ਕੱਢ ਦਿੱਤਾ ਤੇ ਨਵਾਂ ਦਿੱਤਾ ਹੋਇਆ ਮੋਤੀ ਉਹ ਚੁਗ ਲਿਆ।
ਨਿਜ ਅੰਤਰ ਦੇ ਨਏ ਨਿਕਾਲ।
ਤੇ ਉਹ ਉਹਨਾਂ ਨੇ ਮੋਤੀ ਆਪਣੇ ਅੰਦਰੋਂ ਕੱਢ ਦਿੱਤੇ।
ਉੱਡ ਕਰ ਗਏ ਆਪਣੇ ਦੇਸ।
ਤੇ ਜਿਹੜਾ ਰਾਜੇ ਨੇ ਦੁੱਧ ਦਿੱਤਾ ਸੀ, ਦੁੱਧ ਛਕ ਗਏ, ਪਾਣੀ ਪਾਣੀ ਵੱਖਰਾ ਕਰਕੇ। ਜਿਹੜੇ ਵਜ਼ੀਰ ਸੀ ਰਾਜੇ ਦੇ ਸਮੇਤ, ਉਹ ਸਾਰੇ ਹੀ ਸਮਝ ਗਏ ਕਿ ਇਹ ਹੰਸ ਹੀ ਨੇ। ਹੰਸਾਂ ਨੂੰ ਵੇਖ ਕੇ ਰਾਜਾ ਬੜਾ ਪ੍ਰਸੰਨ ਹੋਇਆ, ਸਾਰੇ ਦਰਬਾਰੀ ਬੜੇ ਖੁਸ਼ ਹੋਏ। ਤੇ ਜਿਹੜੇ ਮੋਤੀ ਕੱਢੇ ਸਨ ਹੰਸਾਂ ਨੇ, ਉਹ ਰਾਜੇ ਨੇ ਸਾਂਭ ਲਏ। ਤੇ ਉਦੋਂ ਬਾਅਦ ਜਿਹੜੇ ਹੰਸ ਤੇ ਹੰਸਣੀ ਸੀ ਉਹ ਆਪਣੇ ਦੇਸ਼ ਦੇ ਵਿੱਚ ਪਰਤ ਗਏ। ਸਾਧ ਸੰਗਤ ਜੀ, ਰਾਜਿਆਂ ਦੀ ਵੀ ਕਿਹੋ ਜਿਹੀ ਭਾਵਨਾ ਸੀ, ਕੋਈ ਚੰਗਾ ਧਰਮੀ ਰਾਜਾ ਹੀ ਹੋਵੇਗਾ, ਨਹੀਂ ਤਾਂ ਅੱਜ ਕੱਲ੍ਹ ਕੋਈ ਐਸੀ ਵੱਖਰੀ ਚੀਜ਼ ਸਾਨੂੰ ਦਿਸ ਜਾਏ ਤੇ ਅਸੀਂ ਕੈਦ ਕਰਕੇ ਬੰਨ੍ਹ ਕੇ ਰੱਖ ਲੈਂਦੇ ਹਾਂ।
ਪਰ ਹੰਸ ਨੇ ਉਸ ਕੁਦਰਤ ਦੇ ਕਰਿਸ਼ਮੇ ਦਾ ਨਜ਼ਾਰਾ ਲਿਆ। ਉਸ ਰਾਜੇ ਨੇ ਹੰਸਾਂ ਦੇ ਦਰਸ਼ਨ ਕੀਤੇ, ਉਹਨਾਂ ਦੇ ਕੌਤਕ ਵੇਖੇ ਤੇ ਉਹਨਾਂ ਨੂੰ ਜਾਣ ਦਿੱਤਾ। ਤੇ ਇਸ ਪ੍ਰਕਾਰ ਉਹ ਹੰਸ ਦਰਸ਼ਨ ਦੇ ਕੇ ਵਾਪਸ ਚਲੇ ਗਏ ਤੇ ਦੋ ਮੋਤੀ ਜਿਹੜੇ ਛੱਡ ਗਏ।
ਮਨ ਆਨੰਦ ਕਰ ਲਏ ਨਰੇਸ।
ਰਾਜਾ ਬੜਾ ਖੁਸ਼ ਹੋਇਆ, ਮਨ ਬੜਾ ਪ੍ਰਸੰਨ ਹੋਇਆ ਰਾਜੇ ਦਾ।
ਤਬੈ ਜੌਹਰੀ ਤੇ ਪਰਖਾਏ।
ਤੇ ਉਹ ਜਿਹੜੇ ਕਹਿੰਦੇ ਦੋ ਮੋਤੀ ਸਨ, ਆਪਣੇ ਦਰਬਾਰ ਦੇ ਜੋਹਰੀ ਨੂੰ ਬੁਲਾਇਆ, ਸੁਨਿਆਰੇ ਨੂੰ। ਉਹ ਮੋਤੀ ਉਸ ਜੋਹਰੀ ਨੂੰ ਵਿਖਾਏ।
ਸਭ ਨਿਰਪ ਧਨ ਨਾਹਿ ਤਿਨ ਸਮਤਾਏ।
ਉਹ ਜੋਹਰੀ ਨੇ ਜਦੋਂ ਉਹ ਮੋਤੀਆਂ ਦੀ ਪਰਖ ਕੀਤੀ ਤੇ ਜੋਹਰੀ ਬੜਾ ਹੈਰਾਨ ਹੋਇਆ ਤੇ ਰਾਜੇ ਨੂੰ ਕਹਿਣ ਲੱਗਾ, ਰਾਜਾ ਜੀ, ਇਹ ਜਿਹੜੇ ਤੁਹਾਡੇ ਕੋਲ ਮੋਤੀ ਆਏ ਨੇ, ਤੁਹਾਡੇ ਰਾਜ ਦਰਬਾਰ ਦੇ ਵਿੱਚ ਜਿਤਨਾ ਵੀ ਧਨ ਹੈ, ਜਿੰਨੀ ਜਾਇਦਾਦ ਤੁਹਾਡੇ ਕੋਲ ਹੈ, ਉਹਨਾਂ ਸਾਰਿਆਂ ਤੋਂ ਮਹਿੰਗੇ ਬੇਸ਼ਕੀਮਤੀ ਮੋਤੀ ਹਨ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ।
ਵਾਹਿਗੁਰੂ।
ਸੋ ਐਸੀ ਕਿਰਪਾ ਹੋਈ, ਕਹਿੰਦੇ ਹੰਸਾਂ ਨੇ ਜਦੋਂ ਆਏ, ਆਪਣੇ ਮੂੰਹ ਦੇ ਵਿੱਚੋਂ ਦੋ ਜਿਹੜੇ ਮੋਤੀ ਚੁਗਣ ਲਈ ਪੁਰਾਣੇ ਮੋਤੀ ਕੱਢੇ। ਜੋਹਰੀ ਨੇ ਮੋਤੀ ਵੇਖੇ, ਕਹਿਣ ਲੱਗਾ, ਤੁਹਾਡੀ ਸਾਰੀ ਜ਼ਮੀਨ ਜਾਇਦਾਦ ਤੋਂ ਬੇਸ਼ਕੀਮਤੀ ਇਹ ਦੋਵੇਂ ਮੋਤੀ ਹਨ।
ਤਿਮ ਤੂੰ ਸਭ ਕੀ ਸੇਵਾ ਠਾਨ।
ਤੇ ਇਸ ਪ੍ਰਕਾਰ ਇਹ ਸਾਖੀ ਮਹਾਰਾਜ ਭਾਈ ਤੀਰਥ ਜੀ ਨੂੰ ਸੁਣਾ ਰਹੇ ਨੇ। ਮਹਾਰਾਜ ਕਹਿ ਰਹੇ ਨੇ, ਭਾਈ ਤੀਰਥਾ ਜੀ, ਇਸ ਪ੍ਰਕਾਰ ਦੀ ਭਾਵਨਾ ਰੱਖੋ, ਆਪ ਜੀ ਸੇਵਾ ਕਰੋ। ਕੋਈ ਗੁਰੂ ਨਾਨਕ ਦੇਵ ਮਹਾਰਾਜ ਦੀ ਸੰਗਤ ਆਉਂਦੀ ਹੈ, ਕੋਈ ਕਿਸੇ ਪਾਸਿਓਂ ਚੱਲ ਕੇ ਆਉਂਦਾ ਹੈ, ਜਿਹਨੂੰ ਰਹਿਣ ਲਈ ਜਗ੍ਹਾ ਜ਼ਮੀਨ ਚਾਹੀਦੀ ਹੈ, ਸਰਾਂ ਚਾਹੀਦੀ ਹੈ, ਉਹਨੂੰ ਆਪ ਜੀ ਆਪਣੇ ਨਿਵਾਸ ਵਿਖੇ ਰੱਖੋ, ਉਹਨੂੰ ਲੰਗਰ ਪ੍ਰਸ਼ਾਦਾ ਛਕਾਓ। ਕਿਸੇ ਨੂੰ ਵਸਤਰ ਚਾਹੀਦਾ ਹੈ, ਕੋਈ ਪੈਸਾ ਧੇਲਾ ਧਨ ਚਾਹੀਦਾ ਹੈ, ਉਹ ਤੁਸੀਂ ਦੇਵੋ ਸਾਰਿਆਂ ਨੂੰ।
ਮਿਲਹਿ ਆਏ ਜੋ ਦੇ ਬ੍ਰਹਮ ਗਿਆਨ।
ਤੇ ਮਹਾਰਾਜ ਕਹਿਣ ਲੱਗੇ, ਜਿਸ ਪ੍ਰਕਾਰ ਉਹ ਰਾਜੇ ਨੇ ਸਾਰਿਆਂ ਲਈ ਚੋਗਾ ਵਰਤਾਇਆ ਸੀ, ਸਾਰੇ ਪੰਛੀਆਂ ਨੇ ਆ ਕੇ ਚੋਗਾ ਚੁਗਣਾ। ਉਹਨੇ ਇਹ ਨਹੀਂ ਕਿ ਜੇਕਰ ਚੋਗਾ ਉਹਨੇ ਇਸ ਕਰਕੇ ਚੋਗਾ ਸਿੱਟਿਆ ਸੀ ਕਿ ਹੰਸ ਆ ਕੇ ਮੈਨੂੰ ਦਰਸ਼ਨ ਦੇਣਗੇ, ਮੈਂ ਹੰਸਾਂ ਨੂੰ ਵੇਖਾਂਗਾ, ਪਰ ਇਹ ਭਾਵਨਾ ਨਹੀਂ ਰੱਖੀ ਕਿ ਚੋਗਾ ਹੰਸ ਹੀ ਚੁਗਣਗੇ, ਬਾਕੀਆਂ ਨੂੰ ਚੋਗਾ ਦੇਣਾ ਕੋਈ ਨਹੀਂ। ਇਹ ਤਾਂ ਨਹੀਂ ਉਹਨੇ ਮਨ ਵਿੱਚ ਖਿਆਲ ਕੀਤਾ। ਉਹ ਕਹਿਣ ਲੱਗਾ, ਬਾਕੀ ਜਿਹੜੇ ਪੰਛੀ ਨੇ ਉਹ ਵੀ ਛਕੀ ਜਾਣਗੇ, ਜਦੋਂ ਹੰਸ ਆਣਗੇ ਉਹਨਾਂ ਨੂੰ ਦੇਖ ਲਾਂਗੇ, ਉਹਨਾਂ ਦੇ ਦਰਸ਼ਨ ਕਰ ਲਾਂਗੇ। ਮਹਾਰਾਜ ਕਹਿਣ ਲੱਗੇ, ਇਸੇ ਪ੍ਰਕਾਰ ਭਾਈ ਤੀਰਥਾ ਜੀ, ਇਹ ਮਨ ਦੇ ਵਿੱਚ ਭਾਵਨਾ ਨਹੀਂ ਰੱਖਣੀ। ਆਪ ਜੀ ਜਿਤਨੀ ਵੀ ਸੰਗਤ ਆਉਂਦੀ ਹੈ, ਉਹਨਾਂ ਸਾਰਿਆਂ ਦਾ ਸਤਿਕਾਰ ਕਰਨਾ, ਸਾਰਿਆਂ ਦੀ ਸੇਵਾ ਕਰਨੀ ਹੈ। ਜਿਹੜਾ ਕੋਈ ਸੰਤ ਹੋਵੇਗਾ, ਕੋਈ ਸਾਧੂ ਬਿਰਤੀ ਵਾਲਾ ਹੋਵੇਗਾ, ਉਹਦੀ ਵੀ ਸੇਵਾ ਵਿੱਚ ਹੀ ਹੋ ਜਾਏਗੀ ਤੇ ਉਹ ਤੁਹਾਡੇ ਉੱਤੇ ਆਪ ਹੀ ਕਿਰਪਾ ਕਰੇਗਾ।
ਭਇਓ ਆਨੰਦ ਸੁਨੇ ਗੁਰ ਬੈਨ।
ਸਤਿਗੁਰਾਂ ਦੇ ਇਹ ਪਾਵਨ ਬਚਨ ਸੁਣ ਕੇ ਸਿੱਖ ਦੇ ਚਿਹਰੇ ਦੇ ਉੱਤੇ ਮੁਸਕਰਾਹਟ ਆਈ ਤੇ ਮਹਾਰਾਜ ਦਾ ਬਚਨ ਮੰਨ ਲਿਆ।
ਸੇਵਨ ਲਗਿਓ ਸੰਤ ਸੁਖ ਦੇਨ।
ਤੇ ਇਸ ਪ੍ਰਕਾਰ ਸੇਵਾ ਦੇ ਵਿੱਚ ਲੱਗ ਗਿਆ। ਮਹਾਰਾਜ ਦੇ ਬਚਨਾਂ ਦੇ ਅਨੁਸਾਰ ਜੋ ਸਤਿਗੁਰਾਂ ਨੇ ਬਚਨ ਕੀਤੇ, ਮਹਾਰਾਜ ਦਾ ਹੁਕਮ ਮੰਨ ਲਿਆ।
ਵਾਹਿਗੁਰੂ ਸਿਮਰਤ ਸੁਖ ਪਾਵਾ।
ਤੇ ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਦਾ ਜਾਪ ਕਰਕੇ ਆਪਣਾ ਜੀਵਨ ਬਤੀਤ ਕੀਤਾ ਭਾਈ ਤੀਰਥ ਜੀ ਨੇ।
ਅੰਤ ਕਾਲ ਗੁਰ ਨਿਕਟ ਸਿਧਾਵਾ।
ਤੇ ਇਹ ਸਾਧ ਸੰਗਤ ਜੀ ਅਵਸਥਾ ਬਣ ਜਾਂਦੀ ਹੈ ਜਿਹੜੇ ਨਾਮ ਜਪਦੇ ਨੇ ਤੇ ਕਿਸ ਸਮੇਂ ਅਸੀਂ ਸੰਸਾਰ ਤੋਂ ਚਲੇ ਜਾਣਾ, ਇਹ ਹਾਵ ਭਾਵ ਉਹਨਾਂ ਨੂੰ ਨਜ਼ਰ ਆ ਜਾਂਦੇ ਨੇ। ਕਹਿੰਦੇ ਭਾਈ ਤੀਰਥ ਜੀ ਨੇ ਆਪਣਾ ਸਾਰਾ ਸਮਾਂ ਸਤਿਨਾਮ ਵਾਹਿਗੁਰੂ ਦੇ ਨਾਮ ਦੇ ਵਿੱਚ ਜੁੜ ਕੇ ਮਹਾਰਾਜ ਦੇ ਹੁਕਮ ਦੇ ਅਨੁਸਾਰ ਬਚਨ ਮੰਨ ਕੇ ਬਤੀਤ ਕੀਤਾ, ਸਾਧੂਆਂ ਸੰਤਾਂ ਦੀ ਸੇਵਾ ਕੀਤੀ। ਤੇ ਜਦੋਂ ਭਾਈ ਤੀਰਥ ਜੀ ਦਾ ਅਖੀਰਲਾ ਸਮਾਂ ਆ ਗਿਆ ਤੇ ਉਹ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰ ਹੋ ਗਏ। ਕਹਿਣ ਤੋਂ ਭਾਵ ਉਹਨਾਂ ਨੇ ਆਪਣਾ ਅਖੀਰਲਾ ਸਮਾਂ ਆਪਣੇ ਪ੍ਰਾਣ ਸਤਿਗੁਰਾਂ ਦੇ ਚਰਨਾਂ ਵਿੱਚ ਆ ਕੇ ਬਤੀਤ ਕੀਤੇ ਸਨ।
ਭਾਵਾ ਧੀਰੋ ਬਸੈ ਉਜੈਨ।
ਤੇ ਇੱਕ ਸਾਧ ਸੰਗਤ ਜੀ ਭਾਈ ਭਾਵਾ ਧੀਰੋ ਜੀ, ਭਾਵਾ ਧੀਰੋ ਜੀ ਕਰਕੇ ਨਾਮ ਆਉਂਦਾ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਵਿਸ਼ਵ ਭਰ ਦੇ ਵਿੱਚ ਫਿਰ ਕੇ ਤੇ ਉਹ ਤੋਂ ਬਾਅਦ ਸਾਧ ਸੰਗਤ ਜੀ ਉਦਾਸੀਨ ਮਤ ਨੇ ਸਾਰੇ ਹਿੰਦੁਸਤਾਨ ਦੇ ਵਿੱਚ ਵਿਚਰ ਕੇ ਵੱਖੋ ਵੱਖਰਿਆਂ ਦੇਸ਼ਾਂ ਪ੍ਰਦੇਸ਼ਾਂ ਪ੍ਰਾਂਤਾਂ ਦੇ ਵਿੱਚ ਵਿਚਰ ਕੇ ਜੋ ਪ੍ਰਚਾਰ ਕੀਤਾ, ਉਸ ਪ੍ਰਚਾਰ ਦੇ ਨਾਲ ਲੱਖਾਂ ਦੀ ਤਾਦਾਦ ਦੇ ਵਿੱਚ ਗੁਰੂ ਕੇ ਸਿੱਖ ਬਣਦੇ ਜਾਂਦੇ ਨੇ। ਤੇ ਇਸੇ ਪ੍ਰਕਾਰ ਹੀ ਕਹਿੰਦੇ ਉਜੈਨ ਨਗਰ ਦਾ ਰਹਿਣ ਵਾਲਾ, ਮੱਧ ਪ੍ਰਦੇਸ਼ ਦੇ ਵਿੱਚ ਇੰਦੌਰ ਤੋਂ ਲਗਭਗ 2-2.5 ਘੰਟੇ ਦਾ ਰਸਤਾ ਹੈ। ਤੇ ਕਹਿੰਦੇ ਉਜੈਨ ਜਿਹੜਾ ਨਗਰ ਹੈ ਉੱਥੋਂ ਦਾ ਰਹਿਣ ਵਾਲਾ ਇੱਕ ਸਿੱਖ ਭਾਈ ਭਾਵਾ ਧੀਰੋ ਜੀ ਹੈ।
ਕਰੇ ਭਗਤ ਗੁਰ ਕੀ ਨਿਜ ਐਨ।
ਤੇ ਉਹ ਸਤਿਗੁਰਾਂ ਦੀ ਭਗਤੀ ਕਰਕੇ ਮਹਾਰਾਜ ਦਾ ਨਾਮ ਜਪ ਕੇ ਜਨਮ ਬਤੀਤ ਕਰਦਾ ਹੈ।
ਕਥਾ ਕੀਰਤਨ ਸੁਨੇ ਸੁਨਾਵੈ।
ਤੇ ਉਹਨੇ ਆਪਣੇ ਇਲਾਕੇ ਦੇ ਵਿੱਚ ਕਥਾ ਕੀਰਤਨ ਦਾ ਪ੍ਰਵਾਹ ਚਲਾਇਆ ਹੋਇਆ ਹੈ। ਆਪਣੇ ਨਗਰ ਦੇ ਲੋਕਾਂ ਦੇ ਵਿੱਚ ਉਹਨਾਂ ਸਾਰਿਆਂ ਦੀ ਸੰਗਤ ਕਰਦਾ, ਆਪਸ ਦੇ ਵਿੱਚ ਮਿਲ ਬੈਠ ਕਰਕੇ। ਉਜੈਨ ਦੇ ਵਿੱਚ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਗੁਰੂ ਘਰ ਵੀ ਸ਼ੋਭਿਤ ਹੈ। ਸਾਧ ਸੰਗਤ ਜੀ, ਤੀਰਥ ਦੇ ਬਿਲਕੁਲ ਨਾਲ ਹੀ ਹੈ, ਜਿੱਥੇ ਤੀਰਥ ਨਦੀ ਵਹਿੰਦੀ ਹੈ ਉਹਦੇ ਨਾਲ ਹੀ ਮਹਾਰਾਜ ਦਾ ਸਥਾਨ ਵੀ ਹੈ ਗੁਰੂ ਨਾਨਕ ਦੇਵ ਜੀ ਦਾ। ਤੇ ਕਹਿੰਦੇ ਇਹ ਜਿਹੜੇ ਭਾਈ ਭਾਵਾ ਧੀਰੋ ਜੀ ਨੇ ਆਪਣੇ ਇਲਾਕੇ ਦੇ ਵਿੱਚ ਸੰਗਤਾਂ ਨੂੰ ਇਕੱਠੀਆਂ ਕਰਦੇ ਨੇ, ਉਹਨਾਂ ਦੇ ਨਾਲ ਰਲ ਮਿਲ ਕਰਕੇ ਕਥਾ ਕੀਰਤਨ ਦਾ ਪ੍ਰਵਾਹ ਚਲਾਉਂਦੇ ਹਨ।
ਦੁਏ ਜਾਮ ਨਿਸ ਸੁਬਤ ਬਤਾਵੈ।
ਤੇ ਕਹਿੰਦੇ ਐਸੀ ਭਾਵਨਾ ਹੈ ਤੇ ਸਤਿਗੁਰਾਂ ਦੇ ਪ੍ਰਤੀ ਨਾਮ ਦੇ ਵਿੱਚ ਮਨ ਲੱਗਿਆ ਹੋਇਆ।
6 ਪਹਿਰ ਹੁੰਦੇ ਨੇ, 8 ਪਹਿਰ ਹੁੰਦੇ ਨੇ, 4 ਦਿਨ ਦੇ ਤੇ 4 ਰਾਤ ਦੇ। ਤੇ ਉਹਨਾਂ ਦੇ ਵਿੱਚੋਂ ਕਹਿੰਦੇ ਜਿਹੜੇ 2 ਪਹਿਰ ਨੇ, ਭਾਵ ਕਿ 6 ਘੰਟੇ, 6 ਘੰਟੇ ਲਈ ਆਰਾਮ ਕਰਦੇ ਹਨ ਭਾਈ ਭਾਵਾ ਧੀਰੋ ਜੀ।
ਖਸ਼ਟ ਜਾਮ ਮਹਿ ਭਗਤ ਕਰੰਤਾ।
ਤੇ ਕਹਿੰਦੇ ਉਸ ਜਾਮ ਦੇ ਵਿੱਚ, ਉਸ ਸਮੇਂ ਦੇ ਵਿੱਚ ਉਸ ਪਰਮੇਸ਼ਰ ਦਾ ਨਾਮ ਜਪਦੇ ਹਨ।
ਸਤ ਸੰਗਤ ਕੋ ਮਿਲ ਬੁੱਧਵੰਤਾ।
ਦੋ ਜਿਹੜੇ ਪਹਿਰ ਨੇ ਉਹਦੇ ਵਿੱਚ ਆਰਾਮ ਕਰਦੇ ਨੇ, ਆਪਣਾ ਕੋਈ ਕਾਰਜ ਕਰ ਲੈਂਦੇ ਨੇ ਨਿੱਜੀ। ਬਾਕੀ ਜਿਹੜੇ 6 ਘੰਟੇ ਨੇ ਸਾਧ ਸੰਗਤ ਜੀ, 6 ਪਹਿਰ ਨੇ, ਬਾਕੀ 6 ਪਹਿਰਾਂ ਦੇ ਵਿੱਚ ਉਸ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਹੀ ਜਪਦੇ ਨੇ, ਕਥਾ ਕੀਰਤਨ ਭਜਨ ਬੰਦਗੀ ਕਰਦੇ ਨੇ, ਸਤ ਸੰਗਤ ਕਰਦੇ ਨੇ। ਸਤ ਸੰਗਤ ਦੇ ਵਿੱਚ ਰਹਿ ਕੇ ਉਹਨਾਂ ਦੀ ਬੁੱਧੀ ਬੜੀ ਵਿਸ਼ਾਲ ਹੋ ਗਈ ਹੈ।
ਛਠੇ ਜਾਮ ਗੁਰ ਕੀ ਢਿਗ ਆਵੈ।
ਕਹਿੰਦੇ ਤੇ 6 ਮਹੀਨਿਆਂ ਤੋਂ ਬਾਅਦ ਸਤਿਗੁਰਾਂ ਦੇ ਦਰਸ਼ਨ ਲਈ ਆ ਜਾਂਦੇ ਨੇ। ਕਦੇ ਦੀਵਾਲੀ ਦੇ ਪੁਰਬ ਦੇ ਉੱਤੇ, ਵਿਸਾਖੀ ਦੇ ਪੁਰਬ ਦੇ ਉੱਤੇ ਮਹਾਰਾਜ ਦੇ ਦਰਸ਼ਨਾਂ ਲਈ ਆ ਪਹੁੰਚਦੇ ਹਨ।
ਦਰਸ਼ਨ ਕਰਤ ਅਨੰਦ ਕੋ ਪਾਵੈ।
ਮਹਾਰਾਜ ਦੇ ਦਰਸ਼ਨ ਕਰਕੇ ਆਨੰਦ ਦੇ ਵਿੱਚ ਆ ਕੇ ਸਤਿਗੁਰਾਂ ਦੀ ਖੁਸ਼ੀ ਲੈ ਕੇ, ਉਪਦੇਸ਼ ਲੈ ਕੇ ਚਲੇ ਜਾਂਦੇ ਹਨ।
ਇਕ ਦਿਨ ਬੂਝਿਓ ਸਤਿਗੁਰ ਪਾਸ।
ਤੇ ਕਹਿੰਦੇ ਇੱਕ ਦਿਨ ਸੰਗਤ ਨੂੰ ਨਾਲ ਲੈ ਕੇ ਜਦੋਂ ਇਹ ਪਹੁੰਚੇ ਨੇ ਸਤਿਗੁਰਾਂ ਦੇ ਕੋਲ ਅੰਮ੍ਰਿਤਸਰ ਵਿਖੇ,
ਸੰਤਨ ਕੇ ਲਛਣ ਕਿਆ ਰਾਸ।
ਮਹਾਰਾਜ ਦੇ ਚਰਨਾਂ ਵਿੱਚ ਹੱਥ ਜੋੜ ਕੇ ਖਲੋ ਗਏ ਕਿ ਸਾਧ ਸੰਗਤ ਜੀ, ਅੱਜ ਕੱਲ੍ਹ ਦੇ ਵਾਂਗ ਸਮਾਂ ਨਹੀਂ ਸੀ, ਅੱਜ ਕੱਲ੍ਹ ਤਾਂ ਟੈਕਨੋਲੋਜੀ ਦਾ ਸਮਾਂ ਹੈ। ਕੋਈ ਇੱਕ ਬਿਆਨ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਦੇ ਦਈਏ ਤੇ ਉਹ ਲੋਕ ਜਦੇ ਕੱਢ ਕੇ ਵਿਖਾ ਦਿੰਦੇ ਨੇ ਕਿ ਤੁਸੀਂ ਆਹ ਕਿਹਾ ਹੋਇਆ ਸੋਸ਼ਲ ਮੀਡੀਆ ਦੇ ਉੱਤੇ, ਤੁਹਾਡਾ ਆਹ ਸਟੇਟਸ ਹੈ। ਪਰ ਉਸ ਸਮੇਂ ਸੰਗਤਾਂ ਆਉਂਦੀਆਂ ਸੀ ਵਾਰ-ਵਾਰ ਤੇ ਉਹਨਾਂ ਨੂੰ ਉਪਦੇਸ਼ ਦੇਣਾ ਪੈਂਦਾ ਸੀ। ਤੇ ਦੂਸਰੀ ਗੱਲ, ਜਿਹੋ ਜਿਹੀ ਸੰਗਤ ਆਉਂਦੀ ਹੈ ਉਹ ਜਿਹਾ ਉਪਦੇਸ਼ ਦੇਣਾ ਹੁੰਦਾ। ਅਸੀਂ ਇੱਕ ਵਾਰੀ ਜੋ ਪ੍ਰਸ਼ਨ ਦਾ ਉੱਤਰ ਪੜ੍ਹ ਦਿੰਦੇ ਹਾਂ, ਉਹਨੂੰ ਰੱਟਾ ਮਾਰ ਲੈਂਦੇ ਹਾਂ, ਤੇ ਸਾਹਮਣੇ ਵਾਲਾ ਕੋਈ ਸ਼ਰਧਾਵਾਨ ਹੈ, ਕੋਈ ਨਾਸਤਿਕ ਹੈ, ਕੋਈ ਕਿਹੋ ਜਿਹਾ ਹੈ, ਕੋਈ ਭਾਵਨਾ ਵਾਲਾ ਹੈ, ਤੇ ਚਾਹੇ ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਕੋਈ ਸਿੱਖ ਹੈ, ਅਸੀਂ ਸਾਰਿਆਂ ਨੂੰ ਉਹੀ ਉਪਦੇਸ਼ ਦੇਈ ਜਾਂਦੇ ਹਾਂ ਇੱਕੋ ਹੀ। ਪਰ ਜਿਹੜੇ ਸਾਧੂ ਮਹਾਤਮਾ ਮਹਾਂਪੁਰਸ਼ ਹੁੰਦੇ ਨੇ, ਗੁਰੂ ਜਨ ਹੁੰਦੇ ਨੇ, ਇਹ ਸਾਹਮਣੇ ਵਾਲੇ ਦੀ ਅਵਸਥਾ ਜਾਣ ਲੈਂਦੇ ਨੇ, ਉਹਦਾ ਭਾਵ ਜਾਣ ਕੇ ਉਹਨੂੰ ਸਿੱਧੇ ਰਸਤੇ 'ਤੇ ਪਾਉਣ ਲਈ ਉਹ ਜਿਹਾ ਉਪਦੇਸ਼ ਦਿੰਦੇ ਨੇ। ਤੇ ਹੁਣ ਵੀ ਭਾਈ ਸਾਹਿਬ ਜੀ ਦੇ ਨਾਲ ਉਜੈਨ ਤੋਂ ਬਹੁਤ ਜ਼ਿਆਦਾ ਸੰਗਤ ਵੀ ਪਹੁੰਚੀ ਹੋਈ ਹੈ, ਉਹ ਸੰਗਤ ਵੀ ਨਾਲ ਬੈਠੀ ਹੈ। ਤੇ ਜਦੋਂ ਭਾਈ ਭਾਵੂ ਜੀ ਨੇ ਪੁੱਛਿਆ ਕਿ ਮਹਾਰਾਜ ਸੰਤ ਕਿਹੋ ਜਿਹੇ ਹੁੰਦੇ ਨੇ, ਸੰਤ ਦੇ ਲੱਛਣ ਕੀ ਹੁੰਦੇ ਨੇ, ਉਹਨਾਂ ਦੀ ਕੀ ਨਿਸ਼ਾਨੀਆਂ ਹੁੰਦੀਆਂ ਹਨ?
ਤਬ ਸ੍ਰੀ ਹਰਿ ਗੋਬਿੰਦ ਬਖਾਨਾ।
ਤੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਆਪਣੇ ਮੁਖਾਰ ਵਿੱਚੋਂ ਉਹਨਾਂ ਨੂੰ ਉਪਦੇਸ਼ ਦਿੱਤਾ।
ਇੱਕ ਸ਼ਲੋਕ ਸੰਤਨ ਗੁਣਵਾਨਾ।
ਇੱਕ ਜੋ ਸ਼ਲੋਕ ਹੈ, ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਜੋ ਪਾਵਨ ਬਾਣੀ ਹੈ, ਸ਼ਲੋਕ ਸਹਸਕ੍ਰਿਤੀ। ਸਾਧ ਸੰਗਤ ਜੀ, ਬੜੀ ਮਹਿੰਗੀ ਬਾਣੀ ਹੈ। ਉਸ ਪਾਵਨ ਬਾਣੀ ਦੇ ਵਿੱਚ ਸਤਿਗੁਰਾਂ ਨੇ ਸੰਤਾਂ ਦੇ ਪਰਥਾਏ ਜਿਹੜੇ ਬਚਨ ਲਿਖੇ ਹਨ, ਉਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਗੁਰਸਿੱਖਾਂ ਨੂੰ ਦ੍ਰਿੜ ਕਰਵਾਏ। ਉਹ ਜਿਹੜੇ ਬਚਨ ਸਨ, ਆਪ ਜੀ ਕੱਲ੍ਹ ਦਿਆਂ ਦੀਵਾਨਾਂ ਦੇ ਵਿੱਚ ਸਰਵਣ ਕਰੋਗੇ। ਸੋ ਸਮੇਂ ਦੇ ਲਿਹਾਜ਼ ਨਾਲ ਸਮਾਪਤੀ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਕਥਾ, ਲੜੀਵਾਰ ਕਥਾ।